ਆਦਮਪੁਰ ਤੋਂ ਜਿਹੜੀ ਫਲਾਈਟ ਬੰਬੇ ਨੂੰ ਸ਼ੁਰੂ ਹੋਈ ਹੈ ਮੁੰਬਈ ਨੂੰ, ਆਪਾਂ ਉਹਦੀ ਪਹਿਲਾਂ ਵੀ ਗੱਲ ਕੀਤੀ ਹੈ। ਅੱਛਾ, Punjab ਤੋਂ ਮੁੰਬਈ ਤਾਂ ਕਿਸੇ ਟਾਵੇਂ ਟਾਵੇਂ ਨੇ ਜਾਣਾ, ਪਰ ਜਿਹੜੇ Punjab ਦਾ ਐਡਾ ਵੱਡਾ ਹਿੱਸਾ ਵਿਦੇਸ਼ਾਂ ਨੂੰ ਜਾਂਦਾ ਆਉਂਦਾ ਆ, ਉਹਨਾਂ ਲਈ ਕੁਝ ਵੀ ਨਹੀਂ, ਉਹ ਨਹੀਂ ਡਿਜ਼ਰਵ ਕਰਦੇ ਕੁਝ?
ਜਿਹੜਾ ਆਦਮਪੁਰ ਆ ਨਾ ਜੀ, ਉਹਨੂੰ ਆਦਮਪੁਰ ਦੁਆਬਾ ਕਹਿੰਦੇ ਨੇ ਸਭਨੇ। ਜਲੰਧਰ ਤੋਂ ਹੁਸ਼ਿਆਰਪੁਰ ਦੇ ਵਿਚਕਾਰ ਇਹ ਸ਼ਹਿਰ ਸਥਿਤ ਹੈ, ਪੁਰਾਣਾ ਹੈ। ਉਹਦੇ ਨਾਲ ਹੀ ਜਿਨ੍ਹਾਂ ਨੂੰ ਨਹੀਂ ਪਤਾ Punjab ਦੇ ਵਿੱਚ, ਜਿਹੜੇ ਦੂਰ ਦੁਰਾਡੇ ਦੇ ਨੇ, ਆਦਮਪੁਰ ਦੇ ਨਾਲ ਸ਼ਾਮ 84 ਦਾ ਨਾਮ ਉਹਨਾਂ ਨੇ ਸੁਣਿਆ ਹੋਊਗਾ, ਪੁਰਾਣਾ ਕਸਬਾ ਹੈ। ਸ਼ਾਮ 84 ਸੰਗੀਤ ਦਾ ਬਹੁਤ ਵੱਡਾ ਘਰਾਣਾ ਹੈ। ਸੋ ਆਦਮਪੁਰ ਜਿਹੜਾ ਹਵਾਈ ਅੱਡਾ ਹੈ ਏਅਰ ਫੋਰਸ ਦਾ, ਜਿਹੜਾ ਕਿ ਹੁਣੇ ਹੀ ਪਾਕਿਸਤਾਨ ਦੇ ਨਾਲ ਜਦੋਂ ਸਾਰਾ ਰੌਲਾ ਪਿਆ ਤੇ ਬਹੁਤ ਚਰਚਾ ਵਿੱਚ ਰਿਹਾ ਤੇ ਬਹੁਤ ਵੱਡਾ ਏਅਰ ਫੋਰਸ ਦਾ ਸਟੇਸ਼ਨ ਹੈ। ਖੈਰ, ਉਹਨੂੰ ਡੋਮੈਸਟੀਕੇਟ ਕਰਨ ਲਈ, ਉਥੇ ਬਣਾਉਣ ਲਈ ਸਾਰਾ ਕੁਝ ਕਰੋੜਾਂ ਰੁਪਈਏ ਖਰਚੇ ਗਏ ਤੇ ਫਲਾਈਟਾਂ ਇੱਕ ਦੋ ਸ਼ੁਰੂ ਵੀ ਹੋਈਆਂ, ਕੁਝ ਦਿੱਲੀ, ਇਹ ਉਹ ਹੋਰ, ਤੇ ਇਹ ਹੁਣ ਤਾਜ਼ਾ ਜਿਹੜੀ ਹੈ ਮੁੰਬਈ ਨੂੰ, ਬੰਬੇ ਨੂੰ ਸ਼ੁਰੂ ਕੀਤੀ ਗਈ ਹੈ। ਪਰ Punjab ਨੂੰ ਹਮੇਸ਼ਾ ਲੋਲੀਪੌਪ ਹੀ ਦਿੱਤੇ ਗਏ ਨੇ। ਇਹ ਵੀ ਹੋਏ, ਮੈਂ ਇਹਨੂੰ ਉਸੇ ਉਸੇ ਤਰ੍ਹਾਂ ਗਿਣਾਂਗਾ। ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਆਦਮਪੁਰ ਜੋ ਜਿਸ ਦੀ ਮੈਂ ਜਿਓਗ੍ਰਾਫਿਕ ਸਥਿਤੀ ਜਿਹੜੀ ਹੈ ਦੱਸੀ ਹੈ, ਆਦਮਪੁਰ ਸ਼ਹਿਰ ਦੇ ਵਿੱਚ ਇੱਕ ਜਿਹੜਾ ਬ੍ਰਿਜ ਬਣ ਰਿਹਾ ਜੋ ਸ਼ਹਿਰ ਦੇ ਵਿੱਚੋਂ ਦੀ ਲੰਘਦਾ, ਜਿਵੇਂ Punjab ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਾਰੇ ਜਗ੍ਹਾ ਤੇ ਬਣਾਏ ਗਏ ਨੇ ਕਿ ਜੋ ਲੰਘ ਕੇ ਜਾਣਾ, ਜੋ ਥੱਲੇ ਵਾਲੀ ਟ੍ਰੈਫਿਕ ਜਿਹੜੀ ਆ ਉਹ ਹਮੇਸ਼ਾ ਥੱਲੇ ਰਹੇਗੀ। ਉਸ ਨੂੰ ਸ਼ੁਰੂ ਹੋਏ ਨੂੰ ਬਹੁਤ ਸਾਲ ਹੋ ਚੁੱਕੇ ਨੇ। ਇੰਨਾ ਗੰਦ ਪਿਆ ਹੋਇਆ, ਬਰਸਾਤਾਂ ਦੇ ਵਿੱਚ ਤੁਸੀਂ ਹੁਣ ਜਾ ਕੇ ਦੇਖਣਾ ਹੋਵੇ ਤਾਂ ਦੇਖ ਸਕਦੇ ਹੋ, ਬਹੁਤ ਮੰਦੇ ਹਾਲਤ ਨੇ। ਜਿਹੜੀ ਆਦਮਪੁਰ ਏਅਰਪੋਰਟ ਦੀ ਗੱਲ ਕੀਤੀ ਜਾ ਰਹੀ ਆ, ਉਹਦੀ ਅਪਰੋਚ ਕਿਸੇ ਪਾਸਿਓਂ ਵੀ ਲੈ ਲਓ, ਬਹੁਤ ਮਾੜੀ ਅਪਰੋਚ ਹੈ। ਇਸ ਵੇਲੇ ਸੜਕਾਂ ਦੀ ਕਨੈਕਟੀਵਿਟੀ ਮਾੜੀ ਹੈ, ਇਹ ਆਲੇ ਦੁਆਲੇ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ। ਇਹ ਫਲਾਈਟ ਸ਼ੁਰੂ ਕਰ ਲਈ ਹੈ, ਚਾਅ ਹੈ ਜੀ, ਵਧਾਈਆਂ ਹੈ ਜੀ Punjab ਨੂੰ। ਉਹਨੂੰ ਵਾਟਰ ਸਲੂਟ ਵੀ ਦਿੱਤਾ ਗਿਆ ਜਹਾਜ਼ ਨੂੰ, ਜਿਹੜਾ ਕਿ ਨਵੀਂ ਫਲਾਈਟ ਸ਼ੁਰੂ ਹੋਣ ਤੇ ਦਿੱਤਾ ਜਾਂਦਾ ਹੈ। ਪਿਛਲੇ ਸਾਲ ਕਿਹਾ ਗਿਆ ਸੀ ਕਿ ਨਵਾਂ ਟਰਮੀਨਲ ਬਣਾਉਣ ਤੇ 125 ਕਰੋੜ ਰੁਪਈਆ ਖਰਚਿਆ ਗਿਆ ਤੇ 2019 ਦੇ ਵਿੱਚ ਵੈਸੇ ਘੱਟੋ ਘੱਟ ਫੈਸਿਲਿਟੀ ਨਾਲ ਇਹਨੂੰ ਸ਼ੁਰੂ ਕੀਤਾ ਗਿਆ ਸੀ ਤੇ ਬਾਅਦ ਵਿੱਚ ਅਪਗ੍ਰੇਡ ਕੀਤਾ ਗਿਆ। ਸੋ ਕੋਵਿਡ ਦੇ ਦੌਰਾਨ ਬਹੁਤ ਸਾਰੀ ਚੀਜ਼ਾਂ ਰੋਕ ਵੀ ਦਿੱਤੀਆਂ ਗਈਆਂ ਸੀ ਤੇ ਇਹਦਾ ਲਾਂਚ ਜਿਹੜਾ ਹੈ ਜੀ ਇਹ ਫਲਾਈਟ ਦਾ ਹੋਇਆ, ਚੰਗੀ ਗੱਲ ਹੈ। ਚਲੋ ਬੰਬੇ ਨਾਲ ਜੁੜ ਗਏ ਨੇ, ਬਿਜ਼ਨਸਮੈਨ ਵਗੈਰਾ ਜਾ ਸਕਦੇ ਨੇ, ਬਾਕੀ ਸ਼ੌਕੀਆ ਤੌਰ ਤੇ ਵੀ ਜਾ ਸਕਦੇ ਨੇ ਕਿ ਚਲੋ ਇੱਕ ਰਾਤ ਬੰਬੇ ਹੀ ਕੱਟ ਆਉਂਦੇ ਜੇ ਸਸਤੀ ਟਿਕਟ ਹੋਵੇ ਤਾਂ ਪੰਜਾਬੀ ਕਰ ਲੈਂਦੇ ਨੇ ਇਸ ਤਰ੍ਹਾਂ। ਦੂਸਰੇ ਪਾਸੇ ਸਾਡੀਆਂ ਦੋ ਵੱਡੀਆਂ ਏਅਰਪੋਰਟਾਂ, ਇਹ ਤੇ Punjab ਦੇ ਕੇਂਦਰ ਵਿੱਚ ਆਦਮਪੁਰ ਆਲਮੋਸਟ, ਇੱਕ ਦੂਸਰੇ ਪਾਸੇ ਅੰਮ੍ਰਿਤਸਰ ਸਾਹਿਬ ਤੇ ਇੱਕ ਚੰਡੀਗੜ੍ਹ। ਉੱਥੇ ਇੰਟਰਨੈਸ਼ਨਲ ਫਲਾਈਟਾਂ ਵਜੋਂ ਜੇ ਗੱਲ ਕਰੀਏ ਤਾਂ ਅੱਜ ਦੀ ਡੇਟ ਦੇ ਵਿੱਚ ਨਿਓਸ ਏਅਰਲਾਈਨ, ਜਿਹੜੀ ਕਿ ਫਲਾਈਟ ਇਟਲੀ ਨੂੰ ਪਹਿਲਾਂ ਚੱਲਦੀ ਸੀ, ਉਹ ਦੁਬਾਰਾ ਸ਼ੁਰੂ ਹੋ ਗਈ ਹੈ। ਪਾਕਿਸਤਾਨ ਨਾਲ ਵਿਗੜੇ ਹਾਲਾਤਾਂ ਤੋਂ ਬਾਅਦ ਉਹ ਰੁਕ ਗਈ ਸੀ। ਸੋ ਅੰਮ੍ਰਿਤਸਰ ਤੋਂ ਮਿਲਾਨ ਜਿਹੜੀ ਆ ਫਲਾਈਟ ਦੁਬਾਰਾ ਸ਼ੁਰੂ ਹੋ ਗਈ ਆ। ਠੀਕ ਹੈ, ਮਾੜੀ ਮੋਟੀ ਕਨੈਕਟੀਵਿਟੀ ਬਣੇਗੀ, ਕਈਆਂ ਨੂੰ ਰਾਹਤ ਮਿਲੇਗੀ, ਪਰ ਇੰਨਾ ਵੱਡਾ ਭਾਈਚਾਰਾ ਜਿਹੜਾ ਹੈ ਉਹ ਯੂਰਪ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਾਰਥ ਅਮਰੀਕਾ ਦੇ, ਕੈਨੇਡਾ, ਅਮਰੀਕਾ ਦੇ ਵਿੱਚ ਵਸਦਾ ਹੈ, ਉਹਨਾਂ ਲਈ ਕੀ ਹੈ? ਕਤਰ ਏਅਰਵੇਜ਼ ਲਾ ਪਾ ਕੇ ਚਲੋ ਮੰਨ ਲੈਂਦੇ ਹਾਂ ਦੁਨੀਆ ਦੀ ਇੱਕ ਨੰਬਰ ਏਅਰਲਾਈਨ ਹੈ, ਪਰ ਜੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹ ਅੰਮ੍ਰਿਤਸਰ ਏਅਰਪੋਰਟ ਦੇ ਉਸਦੇ ਬੰਦ ਹੁੰਦਿਆਂ ਵੀ ਟਾਈਮ ਨਹੀਂ ਲੱਗਣਾ। ਪਹਿਲਾਂ ਵੀ ਇੱਥੋਂ ਕਈ ਚੰਗੀਆਂ ਏਅਰਲਾਈਨਾਂ ਬੰਦ ਹੋ ਚੁੱਕੀਆਂ ਨੇ। ਸਿੰਗਾਪੁਰ ਦੀ ਵੀ ਫਲਾਈਟ ਹੁੰਦੀ ਸੀ, ਉਹ ਦੂਸਰੇ ਨੰਬਰ ਦੀ ਏਅਰਲਾਈਨ ਆ। ਹੁਣ ਸਿੰਗਾਪੁਰ ਨੂੰ ਇੱਕ ਜਾਂਦੀ ਤਾਂ ਹੈ, ਪਰ ਸਾਰੀ ਜਿਹੜੀ ਕਨੈਕਟੀਵਿਟੀ ਆ ਉਹ ਡਾਇਰੈਕਟ ਪ੍ਰੋਪਰ ਕਨੈਕਟੀਵਿਟੀ ਨਹੀਂ ਹੈ। ਤੁਸੀਂ ਹੋਰ ਏਅਰਲਾਈਨਾਂ ਦੀਆਂ ਉੱਥੇ ਪ੍ਰਾਈਵੇਟ ਆ ਸਕਦੀਆਂ ਨੇ ਤੇ ਏਅਰ ਇੰਡੀਆ ਦੀ ਉੱਥੋਂ ਯੂਰਪ ਨੂੰ ਜਾਂ ਨਾਰਥ ਅਮਰੀਕਾ ਨੂੰ ਪ੍ਰੋਪਰ ਫਲਾਈਟ ਕਿਉਂ ਨਹੀਂ ਹੈ? ਇਸ ਦਾ ਕੋਈ ਸਿੰਪਲ ਆਨਸਰ ਹੈ। ਜੇ ਅਮਰੀਕਨ ਏਅਰ ਫੋਰਸ ਦਾ ਜਹਾਜ਼ ਉੱਥੇ ਉਤਰ ਸਕਦਾ ਹੈ ਬੇੜੀਆਂ ਬੰਨੇ ਹੋਏ ਸਾਡੇ ਮੁੰਡੇ ਕੁੜੀਆਂ ਨੂੰ ਲੈ ਕੇ, ਤੇ ਫਿਰ ਕੀ ਗੱਲ ਏਅਰ ਇੰਡੀਆ ਦਾ ਜਹਾਜ਼ ਨਹੀਂ ਜਾ ਸਕਦਾ ਨਾਰਥ ਅਮਰੀਕਾ ਨੂੰ ਕਿਤੇ, ਟੋਰਾਂਟੋ, ਵੈਨਕੂਵਰ ਜਾਂ ਨਿਊਯਾਰਕ ਜਾਂ ਕਿਸੇ ਹੋਰ ਥਾਂ ਤੇ? ਇੰਨੀਆਂ ਇੰਨੀਆਂ ਫਲਾਈਟਾਂ ਨੇ, ਇੰਨੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ ਪੰਜਾਬੀ, ਸੜਕਾਂ ਤੇ ਕਰਦੇ ਜਾਂਦੇ ਨੇ ਹਲਾ ਲਾਲਾ। ਪਰ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ, ਮੈਂ ਸਮਝਦਾ ਇਹਦਾ ਹੱਲ ਕੇਂਦਰ ਸਰਕਾਰ ਕੱਢ ਸਕਦੀ ਹੈ। ਬਹੁਤ ਸਾਰੇ ਲੋਕ ਕੋਸ਼ਿਸ਼ ਵੀ ਕਰ ਰਹੇ ਨੇ। ਗੁਮਟਾਲਾ ਸਾਹਿਬ ਚ ਫਲਾਈ ਇਨੀਸ਼ੀਏਟਿਵ, ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਉਹਨਾਂ ਨੇ ਸ਼ੁਰੂ ਕੀਤਾ ਹੋਇਆ, ਉਹ ਜ਼ੋਰ ਮਾਰ ਰਹੇ ਨੇ, ਕੁਝ ਲੋਕ ਉਹਨਾਂ ਦਾ ਸਾਥ ਵੀ ਦੇ ਰਹੇ ਨੇ। ਅਬ ਉਹਨਾਂ ਦੀ ਆਵਾਜ਼ ਨੂੰ ਕੌਣ ਕਿੰਨਾ ਕੁ ਸੁਣ ਰਿਹਾ? ਜਿੰਨੀ ਕੁ ਇੰਪਰੂਵਮੈਂਟ ਹੁੰਦੀ ਹੈ ਉਹ ਖੁਸ਼ੀ ਜ਼ਾਹਰ ਕਰਦੇ ਨੇ, ਪਰ ਬਹੁਤ ਜ਼ਿਆਦਾ ਸਮੱਸਿਆਵਾਂ ਨੇ। ਅੰਮ੍ਰਿਤਸਰ ਏਅਰਪੋਰਟ ਦਾ ਜਦੋਂ ਉਹਦਾ ਨਵੀਨੀਕਰਨ ਹੋਇਆ ਸੀ, ਠੀਕ ਸੀ ਉਸ ਵੇਲੇ ਤੱਕ। ਹੁਣ ਹਾਲਾਤ ਵਿਗੜ ਚੁੱਕੇ ਨੇ। ਪਾਰਕਿੰਗ ਲੋਟ, ਹੋਰ ਦੂਸਰੀਆਂ ਤੀਜੀਆਂ ਚੀਜ਼ਾਂ, ਫੈਸਿਲਿਟੀਜ਼ ਪੁਰਾਣੀਆਂ ਹੋ ਚੁੱਕੀਆਂ ਨੇ, ਘਸ ਚੁੱਕੀਆਂ ਨੇ, ਉਹ ਕੁਆਲਿਟੀ ਨਹੀਂ ਰਹੀ। ਨਾ ਫੂਡ ਦੇ ਸਟਾਲ ਨੇ, ਨਾ ਹੋਰ ਕੋਈ ਚੀਜ਼ਾਂ ਨੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸੈੱਟ ਕਰਨ ਦੀ ਲੋੜ ਹੈ, ਪਰ ਧਿਆਨ ਨਹੀਂ ਹੈ। ਚਲੋ ਹਾਲ ਦੀ ਘੜੀ ਇਹ ਜਿਹੜੀ ਆਦਮਪੁਰ ਤੋਂ ਮੁੰਬਈ ਨੂੰ ਸ਼ੁਰੂ ਹੋਈ ਹੈ ਜੀ, ਉਹਦਾ ਜਸ਼ਨ ਮਨਾਇਆ ਜਾਵੇ।
ਜੀ, ਅੰਮ੍ਰਿਤਸਰ ਏਅਰਪੋਰਟ ਦੀ ਤੁਸੀਂ ਗੱਲ ਕਰ ਰਹੇ ਹੋ, ਸਟਾਫ ਵੀ ਥੋੜਾ ਅਨਪ੍ਰੋਫੈਸ਼ਨਲ ਆ। ਤੁਸੀਂ BJP ਤੇ ਸਵਾਲ ਖੜੇ ਕੀਤੇ ਨੇ। ਤੁਸੀਂ ਇਹ ਦੇਖੋ ਨਾ, 2027 ਲਈ ਵੀ ਤਾਂ ਕੁਝ ਪੱਤੇ ਉਹਨਾਂ ਨੇ ਰੱਖਣੇ, ਉਦੋਂ ਦੇਣਗੇ Punjab ਦੇ ਲੋਕਾਂ ਨੂੰ ਕੋਈ ਇਦਾਂ ਦਾ ਲਾਲਚ, ਸ਼ਾਇਦ ਚਟਾਉਣਗੇ।
ਉਦੋਂ ਹੀ ਦੇ ਦੇਣ, ਪਰ ਮੈਨੂੰ ਵੈਸੇ ਉਮੀਦ ਨਹੀਂ।
ਤੁਹਾਨੂੰ ਉਮੀਦ ਨਹੀਂ?
ਨਹੀਂ ਹੈਗੀ।
ਮੈਨੂੰ ਲੱਗਦਾ ਵੀ ਉਦੋਂ ਦੇਣਗੇ। Let's see.